ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ। ਦੋਸਤੋ, ਜਗਰਾਉਂ ਫਾਟਕਾਂ ਦੇ ਨਾਲ ਹਾਤਾ ਸੂਜਾਪੁਰੀਆ ਹੈ ਤੇ ਨੇੜੇ ਉੱਥੇ ਪਹਿਰੇਦਾਰ ਦਾ ਦਫ਼ਤਰ ਹੈ। ਪਹਿਰੇਦਾਰ ਦੇ ਦਫ਼ਤਰ ਦੇ ਹੇਠਾਂ ਹਾਤਾ ਸੂਜਾਪੁਰੀਆ ਨੇੜੇ ਬੇਸਿਕ ਸਕੂਲ ਤੇ ਕਲਸੀ ਜਿੰਮ ਵੀ ਆ ਉੱਥੇ, ਪੰਕਜ ਕਲਸੀ ਹੈ, ਉਹਨਾਂ ਦਾ ਜਿੰਮ ਹੈ ਤੇ ਉੱਥੇ ਪ੍ਰੋਗਰੈਸਿਵ ਲਾਇਬ੍ਰੇਰੀ ਦੀ ਸਥਾਪਨਾ ਕੀਤੀ ਹੈ। ਜਿਸ ਅਸੀਂ ਉੱਥੇ ਵਿਜ਼ਿਟ ਕੀਤੀ, ਕਿਤਾਬਾਂ ਦੇਖੀਆਂ ਵੱਡੀ ਗਿਣਤੀ ਦੇ ਵਿੱਚ ਤੇ ਵੱਡੀਆਂ ਵੱਡੀ ਗੁਣਵੱਤਾ ਵਾਲੀਆਂ, ਮਤਲਬ ਚੰਗੀ ਕੁਆਲਿਟੀ ਵਾਲੀਆਂ ਕਿਤਾਬਾਂ ਨੇ ਉੱਥੇ ਪੰਜਾਬੀ ਸਾਹਿਤ ਦੇ ਨਾਲ ਸੰਬੰਧਿਤ ਤੇ ਹਿੰਦੀ ਸਾਹਿਤ ਅਨੁਵਾਦ ਦੇ ਵਿੱਚ ਤੇ ਹਿੰਦੀ ਸਾਹਿਤ ਓਰੀਜਨਲ ਵੀ ਤੇ ਅੰਗਰੇਜ਼ੀ ਦੇ ਵਿੱਚ ਵੀ ਤੇ ਹੋਰ ਵਿਸ਼ਵ ਸਾਹਿਤ ਜਿਹੜਾ ਹੈ, ਚੰਗੀਆਂ ਕਿਤਾਬਾਂ ਜਿਹੜੀਆਂ ਨੇ, ਲੋਕ ਹਿੱਤਾਂ ਨੂੰ ਪ੍ਰਣਾਈਆਂ ਜਿਹੜੀਆਂ ਕਿਤਾਬਾਂ ਨੇ, ਤਾਂ ਉਹ ਵੱਡੀ ਗਿਣਤੀ ਦੇ ਵਿੱਚ ਕਿਤਾਬਾਂ ਮੌਜੂਦ ਹੈ।
ਤੇ ਅੱਜ ਦੇ ਮੁੱਖ
ਤੁਸੀਂ ਉੱਥੇ ਲਾਇਬ੍ਰੇਰੀ ਦੇ ਵਿੱਚੋਂ ਮੁਫਤ ਕਿਤਾਬ ਲੈ ਸਕਦੇ ਹੋ, ਕੋਈ ਉਸ ਦਾ ਕੋਈ ਚਾਰਜ ਨਹੀਂ ਹੈ। ਅੱਜ ਅਸੀਂ ਇੱਥੇ ਵਿਜ਼ਿਟ ਕੀਤਾ ਹੈ ਤੇ ਇਹ ਕਿਤਾਬਾਂ ਕਿਹੜੀਆਂ-ਕਿਹੜੀਆਂ ਨੇ ਤੇ ਉਹਨਾਂ ਨੂੰ ਤੁਹਾਨੂੰ ਇੱਕ ਝਾਤ ਮਰਵਾਵਾਂਗੇ ਤੇ ਇਸ ਤੋਂ ਬਾਅਦ ਅਸੀਂ ਜੋ ਮੁੱਖ ਪ੍ਰਬੰਧਕ ਆ ਉਹਨਾਂ ਦੇ ਨਾਲ ਗੱਲ ਵੀ ਕਰਾਂਗੇ ਤੇ ਫਿਰ ਚੰਗੀਆਂ ਚੰਗੀਆਂ ਜਿਹੜੀਆਂ ਵਧੀਆ ਕਿਤਾਬਾਂ ਜਿਹੜੀਆਂ ਮੈਂ ਵੀ ਪੜ੍ਹੀਆਂ ਨੇ ਤੇ ਉਹਨਾਂ ਦੇ ਬਾਰੇ ਆਪਾਂ ਵਿਸਤਾਰ ਦੇ ਵਿੱਚ ਗੱਲ ਕਰਾਂਗੇ। ਉਹ ਕੱਲ੍ਹ ਨੂੰ ਕਰਾਂਗੇ ਤੇ ਕੱਲ੍ਹ ਨੂੰ ਤੁਸੀਂ ਉਹ ਵੀਡੀਓ ਵੇਖੋ। ਅੱਜ ਤੁਸੀਂ ਉੱਥੇ ਕਿਹੜੀਆਂ-ਕਿਹੜੀਆਂ ਕਿਤਾਬਾਂ ਨੇ ਤੇ ਉਹ ਉਹਨਾਂ ਦੇ ਉੱਤੇ ਨਜ਼ਰ ਮਾਰੋ, ਅਸੀਂ ਤੁਹਾਨੂੰ ਉੱਥੇ ਲੈ ਕੇ ਜਾ ਰਹੇ ਹਾਂ, ਤਾਂ ਆਓ ਚੱਲੀਏ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜਗਰਾਉਂ ਪ੍ਰੋਗਰੈਸਿਵ ਲਾਇਬ੍ਰੇਰੀ।
ਜਗਰਾਉਂ ਜਗਰਾਉਂ।
ਇਹ ਹੈਗੀ ਹੈ ਆਪਣੇ ਫਾਟਕਾਂ ਦੇ ਨੇੜੇ ਹੈ, ਸੂਜਾਪੁਰੀਆਂ ਦਾ ਹਾਤਾ ਹੈ ਬੇਸਿਕ ਸਕੂਲ ਦੇ ਕੋਲ। ਤੇ ਇੱਥੇ ਆਪਣੇ ਕੋਲੇ ਜੋਗਿੰਦਰ ਆਜ਼ਾਦ ਜੀ ਨੇ। ਜਨਾਬ ਜੋਗਿੰਦਰ ਆਜ਼ਾਦ ਵਧੀਆ ਇੱਕ ਟ੍ਰੇਡ ਯੂਨੀਅਨਿਸਟ ਨੇ, ਇੱਕ ਵਧੀਆ ਇਹ ਰੂਹੇ ਰਵਾਂ ਨੇ ਇਹ ਲਾਇਬ੍ਰੇਰੀ। ਕਿਤਾਬਾਂ ਦੇਖੋ ਬੜੀਆਂ ਪਿਆਰੀਆਂ, ਹਰੇਕ ਵਿਸ਼ੇ ਦੇ ਉੱਤੇ ਪੰਜਾਬੀ ਸਾਹਿਤ ਦੇ ਨਾਲ ਹਿੰਦੀ, ਉਰਦੂ, ਅੰਗਰੇਜ਼ੀ ਤੇ ਹੋਰ ਭਾਸ਼ਾਵਾਂ ਦਾ ਜਿਹੜਾ ਸਾਹਿਤ ਆ ਉਸ ਦਾ ਅਨੁਵਾਦ ਕੀਤਾ ਹੋਇਆ ਜਿਹੜਾ ਉਹ ਕਿਤਾਬਾਂ ਵੀ ਵਧੀਆ ਜਿਹੜੀਆਂ ਹਨ, ਚੋਟੀ ਦੀਆਂ ਚੰਗੀਆਂ ਕਿਤਾਬਾਂ ਜਿਹੜੀਆਂ ਨੇ ਉਹਨਾਂ ਦਾ ਭੰਡਾਰ ਹੈ। ਆਪਾਂ ਤੁਹਾਨੂੰ ਇਹ ਕਿਤਾਬਾਂ ਦਿਖਾ ਰਹੇ ਹਾਂ, ਫਿਰ ਆਪਾਂ ਇਹਨਾਂ ਦੇ ਨਾਲ ਗੱਲ ਵੀ ਕਰਾਂਗੇ ਕਿ ਇਹ ਕਿਤਾਬਾਂ ਜਿਹੜੀਆਂ ਨੇ, ਕਿਉਂਕਿ ਇਹ ਇੱਕ ਵਧੀਆ ਪਾਠਕ ਵੀ ਹਨ, ਲਾਇਬ੍ਰੇਰੀ ਤਾਂ ਚਲਾ ਰਹੇ ਹਨ ਇਸ ਨੂੰ। ਲਾਇਬ੍ਰੇਰੀ ਦੇ ਵਿੱਚ ਜਿਹੜਾ ਹੈ ਅਲੱਗ-ਅਲੱਗ ਤਰ੍ਹਾਂ ਦੀਆਂ ਕਿਤਾਬਾਂ, ਤੇ ਜੇ ਤੁਸੀਂ ਇਹਨਾਂ ਕਿਤਾਬਾਂ ਦੇ ਉੱਤੇ ਨਿਗਾਹ ਮਾਰੋ ਤੇ ਤੁਹਾਡਾ ਵੀ ਜੀ ਕਰੇਗਾ। ਕਿਤਾਬਾਂ ਇਹ ਮੁਫਤ ਪੜ੍ਹਨ ਦੇ ਲਈ ਦਿੰਦੇ ਹਨ ਤੇ ਤੁਸੀਂ ਇੱਥੇ ਪੜ੍ਹੋ, ਕੋਈ ਮੈਂਬਰਸ਼ਿਪ ਫੀਸ ਨਹੀਂ ਹੈ, ਕੋਈ ਤੁਹਾਡੇ ਤੋਂ ਚੰਦਾ ਨਹੀਂ ਲਿਆ ਜਾਂਦਾ, ਕੋਈ ਤੁਹਾਡਾ ਕਾਰਡ ਨਹੀਂ ਰੱਖਿਆ ਜਾਂਦਾ, ਕੋਈ ਤੁਹਾਡੀ ਤੋਂ ਸਿਕਿਉਰਿਟੀ ਨਹੀਂ ਲਈ ਜਾਂਦੀ। ਆਸੇ-ਪਾਸੇ ਜਿਹੜੇ ਪੋਸਟਰ ਲੱਗੇ ਹੋਏ ਆ ਉਹ ਵੀ ਤੁਹਾਨੂੰ ਜਿਹੜੇ ਹਨ ਉਹ ਪ੍ਰੇਰਨਾ ਦਿੰਦੇ ਨੇ, ਉਤਸ਼ਾਹਿਤ ਕਰਦੇ ਨੇ ਤੁਹਾਨੂੰ ਕਿ ਕਿਤਾਬਾਂ ਪੜ੍ਹੋ। ਜਿਵੇਂ ਬਰਨਾਰਡ ਸ਼ਾਹ ਕਹਿੰਦਾ ਹੈ ਕਿ ਜੇਕਰ ਦੁਨੀਆ ਦੇ ਵਿੱਚ ਕਿਤੇ ਬਹਿਸ਼ਤ ਹੈ, ਜੇ ਕਿਤੇ ਪੈਰਾਡਾਈਜ਼ ਹੈ, ਜੇ ਕਿਤੇ ਸਵਰਗ ਹੈ, ਤਾਂ ਉਹ ਲਾਇਬ੍ਰੇਰੀ ਦੇ ਵਿੱਚ ਹੈ। ਵੱਡੀ ਗਿਣਤੀ ਦੇ ਵਿੱਚ ਕਿਤਾਬਾਂ, ਰੈਕ ਜਿਹੜੇ ਹਨ ਭਰੇ ਪਏ ਹਨ, ਪੰਜਾਬੀ, ਅੰਗਰੇਜ਼ੀ, ਹਿੰਦੀ ਤੇ ਹੋਰ ਭਾਸ਼ਾਵਾਂ ਦੀਆਂ ਹਨ। ਜ਼ਿਆਦਾਤਰ ਕਿਤਾਬਾਂ ਜਿਹੜੀਆਂ ਨੇ ਉਹ ਅਨੁਵਾਦਿਤ ਕਿਤਾਬਾਂ, ਜਾਂ ਤਾਂ ਪੰਜਾਬੀ ਦੇ ਵਿੱਚ ਸ਼ੁੱਧ ਤੇ ਜਾਂ ਜੇ ਅੰਗਰੇਜ਼ੀ ਤੇ ਹਿੰਦੀ ਜਾਂ ਹੋਰ ਭਾਸ਼ਾਵਾਂ ਦੀਆਂ ਨੇ ਤਾਂ ਉਹ ਅਨੁਵਾਦਿਤ ਤਰਜਮਾ ਕੀਤੀਆਂ ਹੋਈਆਂ ਜਿਹੜੀਆਂ ਵਧੀਆ ਕਿਤਾਬਾਂ ਨੇ। ਇੱਕ ਇੱਕ ਕਿਤਾਬ ਜਿਹੜੀ ਆ ਉਹ ਬੜੇ ਸ਼ੌਂਕ ਦੇ ਨਾਲ ਚੁੱਕ ਕੇ ਜਿਹੜੀ ਹੈ ਇੱਥੇ ਲਿਆਂਦੀ ਗਈ ਹੈ। ਅੰਮ੍ਰਿਤਾ ਪ੍ਰੀਤਮ, ਸੰਤੋਖ ਸਿੰਘ ਧੀਰ, ਬਲਰਾਜ ਸਾਹਨੀ, ਬਲਰਾਜ ਸਾਹਨੀ ਵਧੀਆ ਇੱਕ ਅਦਾਕਾਰ ਵੀ ਸੀ ਤੇ ਇੱਕ ਵਧੀਆ ਲਿਖਾਰੀ ਵੀ ਸੀ। ਅੱਜ ਜਸਵੰਤ ਕੰਵਲ ਪਿਆ ਹੈ ਤੇ ਆਹ ਆਪਣੇ ਕੋਲੇ ਗੁਰਦਿਆਲ ਸਿੰਘ, ਬਲਦੇਵ ਸਿੰਘ ਹੋਰਾਂ ਦੇ ਨਾਵਲ ਨੇ, ਉਹਨਾਂ ਦੀਆਂ ਕਹਾਣੀਆਂ ਨੇ। ਤੇ ਆਹ ਆਪਣੇ ਕੋਲੇ ਅਰੁੰਧਤੀ ਰੋਏ ਦੀਆਂ ਕਿਤਾਬਾਂ ਪਈਆਂ ਨੇ। ਇਹ ਕਿਤਾਬਾਂ ਜਿਹੜੀਆਂ ਨੇ ਮੈਕਸਿਮ ਗੋਰਕੀ ਜਾਂ ਹੋਰ ਵਿਸ਼ਵ ਸਾਹਿਤ ਜਾਂ ਜੀਓ ਪੋਲਿਟਿਕਸ, ਕਾਫੀ ਚਰਚਾ ਦੇ ਵਿੱਚ ਪਿੱਛੇ ਜਿਹੇ ਇਹ ਕਿਤਾਬ ਆਈ ਸੀ, ਇਹ ਕਿਤਾਬ ਇੱਥੇ ਪਈ ਹੈ। ਆਹ ਵਰਿਆਮ ਸੰਧੂ ਦੀਆਂ ਕਹਾਣੀਆਂ ਨੇ। ਵਰਿਆਮ ਸੰਧੂ ਵੀ ਇੱਕ ਵਧੀਆ ਕਹਾਣੀਕਾਰ ਹੈ। ਜਿਵੇਂ ਹੈ ਨਾ ਭੂਸ਼ਣ ਨੇ ਕਿਹਾ ਸੀ ਕਿ ਜੇ ਦੋ ਉਸਨੇ ਕਿਹਾ ਸੀ ਦੋ ਸਿਤਾਰੇ ਹਨ ਆਪਣੇ ਇਸ ਧਰਤ ਕਹਾਣੀ ਦੇ ਵਿੱਚ, ਸੰਸਾਰ ਦੇ ਵਿੱਚ, ਤੇ ਇੱਕ ਪਾਸੇ ਉਸਨੇ ਪ੍ਰੇਮ ਪ੍ਰਕਾਸ਼ ਤੇ ਦੂਜੇ ਪਾਸੇ ਉਸਨੇ ਜ਼ਿਕਰ ਕੀਤਾ ਸੀ ਵਰਿਆਮ ਸੰਧੂ ਦਾ। ਤੇ ਆਹ ਜਿਹੜੀਆਂ ਤਰਕਸ਼ੀਲ ਦੀਆਂ ਜਿਹੜੀਆਂ ਕਿਤਾਬਾਂ ਨੇ, ਤਰਕਸ਼ੀਲਾਂ ਦੀਆਂ, ਜਿਵੇਂ ਇਬਰਾਹਿਮ ਟੀ ਕਾਵੂਰ ਹੈ ਜਾਂ ਸੁਰਜੀਤ ਤਲਵਾਰ ਹੈ, ਮੇਘਰਾਜ ਮਿੱਤਰ ਨੇ, ਉਹਨਾਂ ਦੀਆਂ ਕਿਤਾਬਾਂ ਨੇ, ਤਰਕਸ਼ੀਲ ਸਾਹਿਤ ਹੈ। ਬੱਚਿਆਂ ਲਈ ਕਿਤਾਬਾਂ ਵੀ ਇੱਥੇ ਪਈਆਂ ਨੇ। ਬਾਲ ਸਾਹਿਤ ਵੀ ਜਿਹੜਾ ਇਹ ਜ਼ਰੂਰੀ ਹੈ, ਬੱਚੇ ਵੀ ਇੱਥੇ ਆਉਣ ਤੇ ਕਿਤਾਬਾਂ ਪੜ੍ਹਨ ਤੇ ਵਧੀਆ ਕਿਤਾਬਾਂ ਜਿਹੜੀਆਂ ਨੇ ਬੱਚਿਆਂ ਦੇ ਲਈ, ਉਹਨਾਂ ਦੇ ਪੱਧਰ ਦੀਆਂ ਕਿਤਾਬਾਂ ਨੇ, ਵਧੀਆ ਕਿਤਾਬਾਂ ਨੇ। ਆਹ ਚਾਪਲੂਸ ਲੂੰਬੜੀ, ਕਿਤਾਬਾਂ ਦੇ ਇਹਨਾਂ ਦੇ ਨਾਮ ਜਿਹੜੇ ਬੱਚਿਆਂ ਨੂੰ ਬੜੇ ਪਿਆਰੇ ਲੱਗਦੇ ਨੇ, ਹਨਾ, ਲਾਲਚੀ ਕੁੱਤਾ ਜਾਂ ਕੁਛ। ਇਹ ਕਿਤਾਬਾਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਜਿਹੜਾ ਇਹ ਇਸ ਜੀਵਨ ਦੀਆਂ ਸਿੱਖਿਆਵਾਂ ਨੇ, ਹਨਾ, ਨੈਤਿਕ ਕਦਰਾਂ ਕੀਮਤਾਂ ਵੀ ਹਨ ਇਹਨਾਂ ਦੇ ਵਿੱਚੋਂ। ਤਾਂ ਜੇ ਕਿਹੋ ਜਿਹਾ ਦਾਦੀ ਮਾਂ ਦੀਆਂ ਕਹਾਣੀਆਂ ਜਿਵੇਂ ਸਾਨੂੰ ਜੋਗਿੰਦਰ ਆਜ਼ਾਦ ਜੀ ਦਿਖਾ ਰਹੇ ਨੇ, ਤਾਂ ਦੇਖੋ ਕਿੰਨੀਆਂ ਪਿਆਰੀਆਂ ਮਾਵਾਂ ਦੇ ਖਿਡੌਣੇ, ਹੀਰੇ ਪੁੱਤ ਮਾਵਾਂ ਦੇ। ਤਾਂ ਇਹ ਇਹ ਸਾਨੂੰ ਜਿਹੜੇ ਹਨ ਦੇਸ਼ ਦੇ ਪ੍ਰਤੀ, ਕੌਮ ਦੇ ਪ੍ਰਤੀ ਜਾਂ ਲੋਕਾਂ ਦੇ ਪ੍ਰਤੀ ਜਿਹੜਾ ਹੈ ਕੰਮ ਕਰਨ ਦੇ ਲਈ, ਲੜਨ ਦੇ ਲਈ ਸਾਨੂੰ ਇੱਕ ਜੁਝਾਰੂ ਸ਼ਕਤੀ ਤੇ ਪ੍ਰੇਰਨਾ ਪ੍ਰਦਾਨ ਕਰਦੀਆਂ। ਆਹ ਹੋਰ ਖਜ਼ਾਨਾ ਪਿਆ ਏ, ਦੇਖੋ ਓਮ ਪ੍ਰਕਾਸ਼ ਅਤਰੇ ਜਿਹੜੇ ਹਨ ਵਕੀਲ ਸਨ ਤੇ ਪੰਜਾਬੀ ਸਾਹਿਤ ਸਭਾ ਜਿਹੜੀ ਜਗਰਾਉਂ ਦੀ ਆ ਉਹਦੇ ਨਾਲ ਵੀ ਜੁੜੇ ਰਹੇ ਹਨ ਤੇ ਉਹਨਾਂ ਦੀਆਂ ਕਿਤਾਬਾਂ ਵੀ ਪਈਆਂ ਹਨ। ਉਹ ਲੇਖਕ, ਉਹ ਬੰਦੇ ਜਿਹੜੇ ਹਨ ਜਿਨ੍ਹਾਂ ਦੇ ਆਪਾਂ ਨੂੰ ਆਪਾਂ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਹੋਰ ਮਰਹਲਿਆਂ ਦੇ ਵਿੱਚ ਆਪਾਂ ਉਹਨਾਂ ਦੀ ਕਾਮਯਾਬੀਆਂ ਦੇ ਕਰਕੇ ਜਾਣਦੇ ਹਾਂ, ਤੇ ਇਹ ਇੱਥੇ ਜਿਹੜੇ ਹਨ ਉਹ ਲੇਖਕ ਵਜੋਂ ਵੀ ਸੁਸ਼ੋਭਿਤ ਆ। ਇਸ ਨੂੰ ਐਂ ਕਰਕੇ ਆਪਾਂ ਦਿਖਾ ਦਈਏ, ਕਿਤਾਬਾਂ ਟੇਢੀਆਂ ਪਈਆਂ ਨੇ, ਆਹ ਲਓ ਪਿਆਰ ਦੇ ਨਾਲ ਦੇਖੋ ਤੁਸੀਂ। ਆਹ ਹੋਰ ਕਿਤਾਬਾਂ ਪਈਆਂ ਨੇ ਜਿਹੜੀਆਂ ਚੋਲਾ ਟਾਕੀਆਂ ਵਾਲਾ ਹਰਭਜਨ ਸਿੰਘ ਦੀ ਕਿਤਾਬ ਹੈ, ਹਨਾ। ਤਾਂ ਇਹ ਅਲੱਗ-ਅਲੱਗ ਮੇਰਾ ਪਿੰਡ ਖੋਟੇ, ਤਾਂ ਖੋਟੇ ਪਿੰਡ ਦਾ ਇਤਿਹਾਸ ਹੈ, ਜਗਰਾਵਾਂ ਠੰਡੀਆਂ ਛਾਵਾਂ ਅਜੀਤ ਪਿਆਸਾ ਦੀ ਲਿਖੀ ਹੋਈ ਜਿਹੜੀ ਹੈ ਪੰਜ ਜਗਰਾਉਂ ਦੀ ਕਹਾਣੀ ਹੈ, ਜਗਰਾਉਂ ਦਾ ਇਤਿਹਾਸ ਹੈ। ਆਹ ਪੰਜਾਬੀ ਮੈਗਜ਼ੀਨ ਹੁਣ ਪਿਆ ਏ, ਹੋਰ ਵੀ ਮੈਗਜ਼ੀਨ ਜਿਹੜੇ ਪੰਜਾਬੀ ਦੇ ਜਿਵੇਂ ਸਿਰਜਣਾ ਏ ਤੇ ਜਾਂ ਕਾਫੀ ਜਿਵੇਂ ਕਹਾਣੀ ਧਾਰਾ ਏ, ਕਹਾਣੀ ਪੰਜਾਬ ਹੈ, ਤੇ ਉਹ ਮੈਗਜ਼ੀਨ ਵੀ ਇੱਥੇ ਜਿਹੜੇ ਹਨ। ਤੇ ਹੋਰ ਇਸ ਤੋਂ ਇਲਾਵਾ ਜਿਹੜੀਆਂ ਕਹਾ ਕਿਤਾਬਾਂ ਜਿਹੜੀਆਂ ਨੇ ਅਲੱਗ-ਅਲੱਗ ਵਿਸ਼ਿਆਂ ਦੇ ਨਾਲ ਸੰਬੰਧਿਤ ਆ ਪਈਆਂ ਨੇ ਕਿਤਾਬਾਂ।
ਇਹ ਭੁਪਿੰਦਰ ਸਿੰਘ ਚੌਂਕ।
ਇਹਨਾਂ ਵਿੱਚ ਭੁਪਿੰਦਰ ਸਿੰਘ ਚੌਂਕੀਮਾਨ ਜੀ ਦੀਆਂ ਕਿਤਾਬਾਂ ਵੀ ਹਨ ਤੇ ਉਹ ਇੱਕ ਗੈਰ ਗਲਪ ਜਿਸ ਨੂੰ ਆਪਾਂ ਨਾਨ ਫਿਕਸ਼ਨ ਕਹਿੰਦੇ ਹਾਂ, ਤਾਂ ਉਹ ਲੇਖਕ ਉਹ ਲਿਖਦੇ ਹਨ। ਦਹਿਸ਼ਤਗਰਦੀ ਉਹਨਾਂ ਦੀ ਇੱਕ ਵਧੀਆ ਕਿਤਾਬ ਹੈ ਜਿਹੜੀ ਕਿ ਟੈਰਰਿਜ਼ਮ ਨੂੰ ਸਮਝਣ ਦਾ ਸਾਨੂੰ ਇੱਕ ਵਧੀਆ ਮੌਕਾ ਦਿੰਦੀ ਹੈ।
ਤੇ ਇਸ ਦੇ ਇਲਾਵਾ ਜਿਹੜੀਆਂ ਹਨ ਆਹ ਹੋਰ ਅਲੱਗ-ਅਲੱਗ ਵਿਸ਼ਿਆਂ ਦੇ ਨਾਲ ਸੰਬੰਧਿਤ ਕਿਤਾਬਾਂ ਜਿਹੜੀਆਂ ਨੇ ਉਹ ਪਈਆਂ ਨੇ, ਵਧੀਆ ਕਿਤਾਬਾਂ ਨੇ। ਮੈਕਸਿਮ ਗੋਰਕੀ ਦੀ ਮਾਂ ਜਿਸ ਨੇ ਨਹੀਂ ਪੜ੍ਹੀ ਤੇ ਮੇਰਾ ਖਿਆਲ ਹੈ ਕਿ ਉਹ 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 ਜਿਵੇਂ ਕਹਿੰਦੇ ਨਾ ਲਾਹੌਰ ਜਿਹਨੇ ਨਹੀਂ ਦੇਖਿਆ ਤੇ ਜੰਮਿਆ ਨਹੀਂ। ਜੇ ਤੁਸੀਂ ਮਾਂ ਨਹੀਂ ਪੜ੍ਹੀ ਤੇ ਫਿਰ ਇਹਦਾ ਮਤਲਬ ਤੁਸੀਂ ਸਾਹਿਤ ਪੜ੍ਹਿਆ ਨਹੀਂ, ਹੈ ਨਾ। ਮੁਰਝਾਏ ਫੁੱਲ, ਜਸਵੀਰ ਸਿੰਘ ਭਲੂਰੀਆ, ਅਲੱਗ-ਅਲੱਗ ਬੰਦਿਆਂ ਦੀਆਂ, ਅਫਲਾਤੂਨ ਤੋਂ ਲੈਨਨ ਤੱਕ ਯਾਕੂਤ ਦੀ ਕਿਤਾਬ ਹੈ। ਇਹ ਕਿਤਾਬ ਜਿਹੜੀ ਹੈ ਇਹ ਵਧੀਆ, ਜਿਹੜਾ ਨਾ ਸਾਡਾ ਜੋ ਸੰਸਕ੍ਰਿਤੀ, ਜੋ ਚਿੰਤਨ ਹੈ, ਵੈਸੇ ਚਿੰਤਨ ਦੇ ਉੱਤੇ ਦੇਵੀ ਪ੍ਰਸਾਦ ਭੱਟਾਚਾਰੀਆ, ਉਹਨਾਂ ਦੀਆਂ ਕਿਤਾਬਾਂ ਵੀ ਜਿਹੜੇ ਨੇ ਵਧੀਆ ਨੇ। ਕੇ ਦਾਮੋਦਰਨ ਵਧੀਆ ਲਿਖਦਾ ਏ। ਤੇ ਜੇ ਇੰਡੀਅਨ ਮਿਥੋਲੋਜੀ ਦੇ ਉੱਤੇ ਤੁਸੀਂ ਪੜ੍ਹਨੀਆਂ ਕਿਤਾਬਾਂ ਤਾਂ ਤੁਸੀਂ ਦੇਵਦੱਤ ਪਟਨਾਇਕ ਨੇ ਪੰਜਾਹ ਇਕਵੰਜਾ ਦੇ ਕਰੀਬ ਕਿਤਾਬਾਂ ਲਿਖੀਆਂ ਨੇ। ਲੇਟੈਸਟ ਉਹਨਾਂ ਦੀ ਕਿਤਾਬ ਬਾਹੂਬਲੀ, ਬਾਹੂਬਲੀ ਦਾ ਸੰਕਲਪ ਕੀ ਆ ਉਹ ਉਸ ਦੇ ਉੱਤੇ ਉਹ ਦੱਸਦੇ ਨੇ। ਤੇ ਮਿੱਥ ਤੇ ਮਿਥੋਲੋਜੀ ਤੇ ਮਿੱਥਿਆ ਤੇ ਸੱਤਿਆ ਸੱਤਿਆ ਦੇ ਵਿੱਚ ਕੀ ਫਰਕ ਹੈ। ਤੇ ਫਿਰ ਆਹ ਕਿਤਾਬਾਂ ਜਿਹੜੀਆਂ ਨੇ ਜਿਵੇਂ ਚਿੱਠੀਆਂ ਬਿਨ ਸਰਨਾਮਿਓ, ਹੈ ਨਾ, ਰਸ਼ੀਆ ਦੀ ਇਹ। ਤੇ ਇਸ ਤੋਂ ਇਲਾਵਾ ਜਿਹੜੀ ਜੋਗਿੰਦਰ ਯੋਧਾ ਦੀ ਕਿਤਾਬ ਹੈ ਮੋਟਰਸਾਈਕਲ ਡਾਇਰੀ, ਅਰਵਿੰਦ ਅਰਨੈਸਟੋ ਚੀ ਗੁਵੇਰਾ ਦਾ ਇਹ ਜਿਹੜਾ ਹੈ ਉਹ ਆਪਦੀ ਉਸਦੀ ਸਵੈ ਜੀਵਨੀ ਹੈ। ਫਿਰ ਦੋਸਤੋਵਸਕੀ ਦੀਆਂ ਚੋਣਵੀਆਂ ਰਚਨਾਵਾਂ, ਦੋਸਤੋਵਸਕੀ ਜਿਹੜਾ ਇਹ ਵਧੀਆ ਇੱਕ ਜਿਵੇਂ ਲੀਓ ਟੋਲਸਟਾਏ ਹੈ, ਤੁਰਗਨੇਵ ਹੈ, ਦੋਸਤੋਵਸਕੀ ਹੈ, ਗੋਰਕੀ ਹੈ, ਇਹ ਥੰਮ ਨੇ ਰੂਸੀ ਸਾਹਿਤ ਦੇ। ਆਹ ਦਸ ਦਿਨ ਜਿਨ੍ਹਾਂ ਨੇ ਦੁਨੀਆ ਹਿਲਾ ਦਿੱਤੀ, ਇਹ ਜੌਨ ਰੀਡ ਦੀ ਕਿਤਾਬ ਹੈ ਇਹ। ਤੇ ਇਹ ਕਿਤਾਬ ਜਿਹੜੀ ਹੈ ਨਾ ਇਹ ਰਸ਼ੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਨਕਲਾਬ ਆਉਂਦਾ ਏ ਤੇ ਉਸ ਦੀ ਕਹਾਣੀ ਜਿਹੜੀ ਆ ਉਹ ਪੜ੍ਹਦਿਆਂ ਹੀ ਤੁਸੀਂ ਇਸ ਨੂੰ ਮਾਣ ਸਕਦੇ ਹੋ। ਫਿਰ ਆਹ ਆਪਣੇ ਕੋਲ ਗੁਰਭਜਨ ਗਿੱਲ ਨੇ, ਪੰਜਾਬੀ ਦੇ ਸ਼ਾਇਰ ਨੇ, ਤੇ ਹੋਰ ਜਿਹੜੇ ਗੁਰਮੇਲ ਬੌਡੇ ਮਸਤਕ ਦੀ ਦਸਤਕ, ਤਾਂ ਇਹ ਇਹਨਾਂ ਨੇ ਆਪਦੀਆਂ ਵਲਾਦੀਮੀਰ ਕਰਾਲੇਨੇਕੋ ਦੀ ਜਿਹੜੀ ਨੇਤਰਹੀਣ ਸੰਗੀਤਕਾਰ ਹੈ, ਜਿਹੜੀ ਬਲਾਈਂਡ ਮਿਊਜ਼ੀਸ਼ੀਅਨ ਹੈ, ਮੈਂ ਅੰਗਰੇਜ਼ੀ 'ਚ ਇਹ ਕਿਤਾਬ ਪੜ੍ਹੀ ਸੀ ਤੇ ਇਹ ਕਿਤਾਬ ਜਿਹੜੀ ਹੈ ਇਹ ਵੀ ਤੁਹਾਨੂੰ ਨਾ ਟੱਚ ਕਰਦੀ ਆ ਤੁਹਾਨੂੰ। ਇਹ ਮੁਨਸ਼ੀ ਪ੍ਰੇਮਚੰਦ ਦੀਆਂ ਜ਼ਬਤਸ਼ੁਦਾ ਜਿਹੜੀਆਂ ਉਸਦੀਆਂ ਜ਼ਬਤਸ਼ੁਦਾ ਦਾ ਮਤਲਬ ਬੈਂਡ ਕਹਾਣੀਆਂ, ਪਾਬੰਦੀ ਜਿਨ੍ਹਾਂ ਦੇ ਉੱਤੇ ਲੱਗੀ ਸੀ, ਹੈ ਨਾ। ਗੁਰਪ੍ਰੀਤ ਸਿੰਘ ਤੂਰ ਆਪਣੇ ਆਈ ਪੀ ਐਸ ਅਧਿਕਾਰੀ ਰਿਟਾਇਰਡ ਨੇ ਤੇ ਉਹ ਬੜੇ ਵਧੀਆ ਉਹਨਾਂ ਦੀਆਂ ਕਿਤਾਬਾਂ ਅੱਲ੍ਹੜ ਉਮਰਾਂ, ਤਖਤ ਤਲਖ ਸੁਨੇਹੇ, ਤਾਂ ਇੱਕ ਗੁਰਦੇਵ ਰੁਪਾਣਾ ਗੋਰੀ, ਤੇ ਇਹ ਇੱਕ ਬੱਚਿਆਂ ਦੀ ਸਾਈਕੋਲੋਜੀ ਨੂੰ, ਬੱਚਿਆਂ ਦੇ ਮਨੋਵਿਗਿਆਨ ਨੂੰ ਸਮਝਣ ਵਾਲੀ ਵਧੀਆ ਕਿਤਾਬ ਹੈ ਇਹ। ਤੇ ਕਹਾ ਇਹ ਇੱਕ ਨਾਵਲ ਹੈ, ਛੋਟਾ ਜਿਹਾ ਨਾਵਲੇਟ ਆਪਾਂ ਇਸ ਨੂੰ ਕਹਿ ਸਕਦੇ ਹਾਂ। ਤੇ ਆਹ ਮਮਤਾ ਕਾਲੀਆ, ਡਾਕਟਰ ਮਮਤਾ ਕਾਲੀਆ, ਰਜਿੰਦਰ ਕਾਲੀਆ ਜਿਹੜੇ ਰਵਿੰਦਰ ਕਾਲੀਆ ਉਹਨਾਂ ਦੀ ਪਤਨੀ ਹੈ ਇਹ, ਤੇ ਉਹਨਾਂ ਦੀ ਇਹ ਕਿਤਾਬ ਜਿਹੜੀ ਹੈ ਦੌੜ ਨਾਵਲ ਹੈ, ਉਸ ਦਾ ਅਨੁਵਾਦ ਹੈ। ਉਦਾਸ ਸੂਰਜ, ਤਾਂ ਉਹ ਸ਼ਿਵ ਕੁਮਾਰ ਦੇ ਬਾਰੇ ਭੂਸ਼ਣ ਨੇ ਲਿਖਿਆ ਹੈ। ਤੇ ਭੂਸ਼ਣ ਆਪਣੇ ਆਪ ਦੇ ਵਿੱਚ ਇੱਕ ਸ਼ਰਾਰਤੀ ਵੀ ਇਸ ਨੂੰ ਕਹਿ ਦਿੰਦੇ ਹਨ, ਜਿਵੇਂ ਉਸਨੇ ਕਿਹਾ ਸੀ ਪ੍ਰੇਮ ਪ੍ਰਕਾਸ਼ ਤੇ ਵਰਿਆਮ ਸੰਧੂ ਦੇ ਬਾਰੇ ਕਿਹਾ ਸੀ। ਤਾਂ ਇਹ ਆਪਣੇ ਕੋਲੇ ਜਿਹੜਾ ਏ ਇਹ ਸਾਹਿਤ ਇੱਥੇ ਵੱਡੀ ਗਿਣਤੀ ਦੇ ਵਿੱਚ ਵਧੀਆ ਚੋਣਵਾਂ ਸਾਹਿਤ ਪਿਆ। ਤੇ ਪਾਸੇ ਉੱਤੇ ਇਹਨਾਂ ਨੇ ਲਿਖ ਕੇ ਲਗਾਇਆ ਹੈ ਕਿ ਕਿਤਾਬਾਂ ਬਾਰੇ ਪ੍ਰਸਿੱਧ ਵਿਦਵਾਨਾਂ ਦੇ ਵਿਚਾਰ, ਸੁਤੰਤਰ ਹੋਣ ਲਈ ਪਹਿਲੀ ਸ਼ਰਤ ਪੜ੍ਹਨਾ।
ਫਿਰ ਜੇਕਰ ਧਰਤ ਤੇ ਕਿਤੇ ਬਹਿਸ਼ਤ ਹੈ, ਪੁਸਤਕਾਲਾ। ਪੜ੍ਹਨ ਵਾਲੇ ਹੀ ਧਰਤ ਨੂੰ ਹਿਲਾਉਂਦੇ ਨੇ। ਨਪੋਲੀਅਨ ਬੋਨਾਪਾਰਟੇ ਨੇ ਕਿਹਾ ਸੀ, ਜਿਹੜਾ ਇੱਕ ਆਪ ਸਮਰਾਟ ਸੀ ਫਰਾਂਸ ਦਾ। ਤੇ ਜੇਕਰ ਤੁਹਾਨੂੰ ਪੜ੍ਹਨ ਦਾ ਸ਼ੌਂਕ ਨਹੀਂ ਤਾਂ ਇਸ ਦਾ ਅਰਥ ਹੈ ਕਿ ਤੁਹਾਡੇ ਹੱਥੋਂ ਕਿਤਾਬ ਨਹੀਂ ਲੱਗੀ ਜੋ ਤੁਹਾਡੇ ਲਈ ਬਣੀ ਹੈ। ਇਹ ਜੇ ਕੇ ਰੌਲਿੰਗ, ਜਿਹਨੇ ਹੈਰੀ ਪੋਟਰ ਲਿਖਿਆ ਹੈ। ਚ- ਸਭ ਚੰਗੀਆਂ ਕਿਤਾਬਾਂ ਪੜ੍ਹਨ ਦਾ ਅਰਥ ਬੀਤੀਆਂ ਸਦੀਆਂ ਦੇ ਸਰਬੋਤਮ ਦਿਮਾਗਾਂ ਨਾਲ ਗੱਲਬਾਤ ਕਰਨਾ ਹੈ, ਉਹਨਾਂ ਦੇ ਰੂਬਰੂ ਹੋਣਾ ਹੈ। ਡਸਕਾਰਟੇਜ਼ ਦਾ ਇਹ ਕਥਨ ਹੈ। ਆ ਬੋਨਾਪਾਰਟੇ ਤੋਂ ਮੈਨੂੰ ਚੇਤੇ ਆਇਆ ਕਿ ਬੋਨਾਪਾਰਟੇ ਇੱਕ ਵਧੀਆ ਇੱਕ ਪਾਠਕ ਵੀ ਸੀ ਇੱਕ, ਤੇ ਭਾਵੇਂ ਕਿ ਉਹ ਇੱਕ ਸਮਰਾਟ ਰਿਹਾ ਹੈ, ਤੇ ਬਾਅਦ ਦੇ ਵਿੱਚ ਫਿਰ ਜਦੋਂ ਵਾਟਰਲੂ ਦੀ ਲੜਾਈ ਦੇ ਵਿੱਚ ਜਦੋਂ ਹਾਰ ਜਾਂਦਾ ਹੈ ਤਾਂ ਉਹ ਅਠਾਰਾਂ ਸੌ ਪੰਜ ਵਿੱਚ ਉਸਦੇ ਜਿਹੜੇ ਜਰਨੈਲ ਸੀ ਅਲਾਰਡ ਜਾਂ ਵਾਟਰ ਵੰਤੂਰਾ, ਤਾਂ ਉਹ ਆ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਜੁਆਇਨ ਕਰਦੇ ਨੇ ਤੇ ਉਧਰ ਉਹ ਆਪ ਇੱਕ ਦੇਸ਼ ਨਿਕਾਲਾ ਉਸ ਨੂੰ ਮਿਲ ਜਾਂਦਾ ਹੈ। ਤੇ ਕਹਿੰਦੇ ਜਦੋਂ ਉਹ ਜੰਗਲਾਂ ਦੇ ਵਿੱਚ ਵੀ ਰਹਿ ਰਿਹਾ ਸੀ ਤਾਂ ਉੱਥੇ ਵੀ ਉਹ ਅ, ਆਪਣੀ ਉਸਨੇ ਲਾਇਬ੍ਰੇਰੀ ਬਣਾਈ ਸੀ ਤੇ ਕਹਿੰਦੇ ਉਹ ਲਾਇਬ੍ਰੇਰੀ ਅੱਜ ਵੀ ਫਰਾਂਸ ਦੇ ਉਸ ਹਿੱਸੇ ਦੇ ਵਿੱਚ ਮੌਜੂਦ ਹੈ, ਉਹ ਨੈਪੋਲੀਅਨ ਦੀ ਯਾਦ ਹੈ। ਤਾਂ ਇਹਨਾਂ ਸ਼ਬਦਾਂ ਦੇ ਨਾਲ ਆਪਾਂ ਅੱਜ ਤੁਹਾਡੇ ਤੋਂ ਵਿਦਾ ਲੈਂਦੇ ਹਾਂ ਤੇ ਕਿਤਾਬਾਂ ਦੇ ਨਾਲ ਪਿਆਰ ਕਰੋ, ਕਿਤਾਬਾਂ ਪੜ੍ਹੋ, ਕਿਤਾਬਾਂ ਦੇ ਨਾਲ ਜੁੜੇ ਰਹੋ। ਕਿਤਾਬਾਂ ਤੁਹਾਡਾ ਕੁਝ ਵੀ ਤੁਹਾਡੇ ਤੋਂ ਨਹੀਂ ਖੋਹੰਦੀਆਂ, ਤੁਹਾਨੂੰ ਦਿੰਦੀਆਂ ਜ਼ਰੂਰ ਹੈ।